Baba Bulleh Shah ਜੀ ਫਰਮਾਉਂਦੇ ਨੇ ਕਿ ਨਹੀਂ ਲੰਘਦਾ ਵਕਤ ਵਿਛੋੜੇ ਦਾ, ਯਾਰ ਬਿਨਾਂ ਗੁਜ਼ਾਰਾ ਕੌਣ ਕਰੇ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਯਾਰ ਬਿਨਾਂ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਤੇ ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲ੍ਹਿਆ, ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਹਾਏ ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਜਦ ਰਾਤ ਨੂੰ ਸਾਰੇ ਸੌਂਦੇ ਨੇ, ਦੋ ਨੈਣ ਨਿਆਣੇ ਰੋਂਦੇ ਨੇ। ਨਹੀਂ ਮਿਲਦੀ ਰਾਹ ਕੋਈ ਨਿਕਲਣ ਨੂੰ, ਗਮ ਚਾਰ ਚੁਫੇਰੇ ਭੌਂਦੇ ਨੇ। ਮੈਨੂੰ ਸਮਝ ਕੇ ਪਾਗਲ ਵੇਖਣ ਲਈ ਕਈ ਲੋਕੀ ਆਣ ਖਲੋਂਦੇ ਨੇ। ਜਿਹੜੇ ਪਿਆਰ ਕਿਸੇ ਨਾਲ ਕਰਦੇ ਨੇ, ਉਹ ਹੰਝੂਆਂ ਦਾ ਹਾਰ ਪਰੋਂਦੇ ਨੇ। ਜਦ ਮੁੱਕ ਜਾਣ ਅੱਥਰੂ ਅੱਖੀਆਂ ਵਿੱਚ, ਫਿਰ ਕਤਰੇ ਖੂਨ ਦੇ ਆਉਂਦੇ ਨੇ। ਜਿਹੜੇ ਤੋੜ ਨਿਭਾਉਣ ਦਾ ਕਹਿੰਦੇ ਸਨ, ਅੱਜ ਵੇਖ ਕੇ ਬੂਹੇ ਢੋਂਦੇ ਨੇ। ਅੱਖ ਸੱਜਣਾ ਜਿਨ੍ਹਾਂ ਦੀ ਸਾਫ਼ ਹੋਵੇ, ਉਹ ਕਦੋਂ ਕਿਸੇ ਹੋਰ ਦੇ ਹੁੰਦੇ ਨੇ, ਉਹ ਕਦੋਂ ਕਿਸੇ ਹੋਰ ਦੇ ਹੁੰਦੇ ਨੇ। ਜਾਨ ਦੀ ਬਾਜੀ ਲਾ ਕੇ ਵੇਖ, ਸੱਜਣਾ ਤੋਂ ਵੀ ਇਸ਼ਕ ਕਮਾ ਕੇ ਵੇਖ। ਤੂੰ ਹੀ ਤੂੰ ਤਾਂ ਨਾ ਸੁਣੇਗਾ, ਵਿੱਚੋਂ ਮੈਂ ਨੂੰ ਹਟਾ ਕੇ ਵੇਖ, ਹਾਏ ਵਿੱਚੋਂ ਮੈਂ ਨੂੰ ਹਟਾ ਕੇ ਵੇਖ। ਜਿਸ ਦਿਨ ਮੇਰੇ ਨਾਲ ਤੂੰ ਦਿਲ ਦੀ ਗੱਲਬਾਤ ਕਹੀ ਤੇ ਵੇਖਾਂਗੇ, ਦਿਲ ਦੀ ਬੰਜਰ ਜ਼ਮੀਨ ਤੇ ਜਦ ਬਰਸਾਤ ਪਈ ਤੇ ਵੇਖਾਂਗੇ। ਚੜ੍ਹਦਾ ਸੂਰਜ ਕਹਿੰਦਾ ਸੀ, ਹੈ ਕੋਈ ਜੱਗ ਤੇ ਮੇਰੇ ਵਰਗਾ, ਨਿੱਕਾ ਜਿਹਾ ਇੱਕ ਦੀਵਾ ਬੋਲਿਆ, ਰਾਤ ਪਈ ਤੇ ਵੇਖਾਂਗੇ, ਹੈ ਰਾਤ ਪਈ ਤੇ ਵੇਖਾਂਗੇ। ਜੀਣਾ ਸਿੱਖ ਲੈ, ਮਰਨਾ ਸਿੱਖ ਲੈ, ਝੱਲਿਆ ਕੁਝ ਤੇ ਕਰਨਾ ਸਿੱਖ ਲੈ। ਕਿ ਅੱਖ ਆਪਣੀ ਨੂੰ ਦੁੱਖ ਤੋਂ ਪਹਿਲਾਂ ਹੋਰ ਕਿਸੇ ਲਈ ਭਰਨਾ ਸਿੱਖ ਲੈ, ਹੋਰ ਕਿਸੇ ਲਈ ਭਰਨਾ ਸਿੱਖ ਲੈ।
ਹਰ ਬੰਦੇ ਦਾ ਦਿਲ ਬਜ਼ਾਰੀ, ਤੌਬਾ ਏ, ਤੌਬਾ ਇਹ ਦੁਨੀਆਦਾਰੀ, ਤੌਬਾ ਏ। ਮੈਨੂੰ ਹੋਰ ਕਿਸੇ ਰੋਗ ਦਾ ਭੋਰਾ ਦੁੱਖ ਨਹੀਂ, ਪਰ ਇਹ ਜਿਹੜੀ ਇਸ਼ਕ ਬਿਮਾਰੀ, ਤੌਬਾ ਏ। ਜਿਸ ਤਰ੍ਹਾਂ ਜਿਸ ਤਰ੍ਹਾਂ ਉਮਰ ਲੰਘਦੀ ਜਾਂਦੀ ਸੂ, ਹੁੰਦੀ ਜਾਵੇ ਹੋਰ ਪਿਆਰੀ, ਤੌਬਾ ਏ, ਹੁੰਦੀ ਜਾਵੇ ਹੋਰ ਪਿਆਰੀ, ਤੌਬਾ ਏ। ਰਾਤ ਹੋਵੇਗੀ ਤਾਂ ਚੰਨ ਵੀ ਦੁਹਾਈ ਦੇਵੇਗਾ, ਤੈਨੂੰ ਖਵਾਬਾਂ 'ਚ ਇੱਕ ਚਿਹਰਾ ਦਿਖਾਈ ਦੇਵੇਗਾ। ਇਹ ਮੁਹੱਬਤ ਹੈ, ਜ਼ਰਾ ਸੋਚ ਕੇ ਕਰਨਾ ਇਸ ਨੂੰ, ਇੱਕ ਹੰਝੂ ਵੀ ਡਿੱਗਾ ਤਾਂ ਸੁਣਾਈ ਦੇਵੇਗਾ, ਇੱਕ ਹੰਝੂ ਵੀ ਡਿੱਗਾ ਤਾਂ ਸੁਣਾਈ ਦੇਵੇਗਾ। ਤੇ ਜੀ ਕਰਦਾ ਉੱਚੀ ਉੱਚੀ ਰੋਵਾਂ ਮੈਂ, ਕੋਈ ਨਾ ਹੋਵੇ ਤੂੰ ਹੋਵੇਂ ਜਾਂ ਹੋਵਾਂ ਮੈਂ। ਆਪਣੇ ਆਪ 'ਚ ਲੁਕਿਆ ਤੈਨੂੰ ਵੇਖਣ ਲਈ, ਮੁੜ ਮੁੜ ਸ਼ੀਸ਼ੇ ਸਾਹਮਣੇ ਹੋਵਾਂ ਮੈਂ, ਮੁੜ ਮੁੜ ਸ਼ੀਸ਼ੇ ਸਾਹਮਣੇ ਹੋਵਾਂ ਮੈਂ। ਭਾਵੇਂ ਮੁਖ ਤੇ ਖੁਸ਼ਹਾਲੀ ਦੀ ਲਾਲੀ ਏ, ਨੈਣਾਂ ਦਾ ਕਸ਼ਕੋਲ ਅਜੇ ਵੀ ਖਾਲੀ ਏ। ਉਹਨੇ ਪਹਿਲੀ ਸਤਰ 'ਚ ਲਿਖਿਆ ਸੀ ਆਵਾਂਗਾ, ਖਤ ਦਾ ਬਾਕੀ ਸਾਰਾ ਸਫ਼ਾ ਖਾਲੀ ਏ, ਖਤ ਦਾ ਬਾਕੀ ਸਾਰਾ ਸਫ਼ਾ ਖਾਲੀ ਏ। ਤੇ ਅੱਖ ਵਿੱਚ ਅੱਖ ਪਾ ਬੈਠੇ, ਐਵੇਂ ਹੀ ਦਿਲ ਲਾ ਬੈਠੇ। ਬਚਣ ਦੀ ਨਹੀਂ ਉਮੀਦ ਕੋਈ, ਹੱਦੋਂ ਵੱਧ ਚਾਅ ਬੈਠੇ, ਹੱਦੋਂ ਵੱਧ ਚਾਅ ਬੈਠੇ। ਦੋ ਪਲ ਤੈਥੋਂ ਯਾਰ ਨੇ ਮੰਗੇ, ਕਿਹੜੇ ਲੱਖ ਹਜ਼ਾਰ ਨੇ ਮੰਗੇ। ਖਬਰੇ ਜਾਨ ਨਿਕਲ ਜਾਵੇ ਸੌਖੀ, ਦਰਸ਼ਨ ਅੱਜ ਬਿਮਾਰ ਨੇ ਮੰਗੇ, ਹਾਏ ਦਰਸ਼ਨ ਅੱਜ ਬਿਮਾਰ ਨੇ ਮੰਗੇ। ਮੇਰੀ ਖਿੜਕੀ ਤੋਂ ਝਾਕਦੇ ਸਨ ਖਵਾਬ, ਮੈਂ ਨਹੀਂ ਮੈਨੂੰ ਤੱਕਦੇ ਸਨ ਖਵਾਬ। ਮੈਂ ਤਾਂ ਅੱਖਾਂ ਹੀ ਵੇਚ ਦਿੱਤੀਆਂ ਨੇ, ਕੋਲ ਉਧਾਰ ਆ ਕੇ ਮੰਗਦੇ ਸਨ ਖਵਾਬ। ਹੰਝੂ ਸਾਡੀ ਤਕਦੀਰ, ਅਸੀਂ ਹੰਝੂਆਂ ਵਿੱਚ ਰੁੱਲ ਜਾਣਾ। ਅਸੀਂ ਉਮਰਾਂ ਤੱਕ ਤੈਨੂੰ ਯਾਦ ਰੱਖਣਾ, ਪਰ ਤੂੰ ਹੌਲੀ ਹੌਲੀ ਸਾਨੂੰ ਭੁੱਲ ਜਾਣਾ, ਪਰ ਤੂੰ ਹੌਲੀ ਹੌਲੀ ਸਾਨੂੰ ਭੁੱਲ ਜਾਣਾ। ਸਾਹ ਵੀ ਆਖਰ ਭੁੱਲ ਜਾਂਦਾ ਏ, ਖੂਹ ਨੈਣਾਂ ਦਾ ਡੁੱਲ ਜਾਂਦਾ ਏ। ਮੇਰੇ ਵੱਲ ਉਹ ਤੱਕ ਲਵੇ ਤਾਂ ਦੁੱਖ ਉਮਰਾਂ ਦਾ ਭੁੱਲ ਜਾਂਦਾ ਏ, ਹਾਏ ਦੁੱਖ ਉਮਰਾਂ ਦਾ ਭੁੱਲ ਜਾਂਦਾ ਏ।
ਇਸ ਮੁਸ਼ਕਲ ਦਾ ਹਾਲ ਹੀ ਕੋਈ ਨਹੀਂ, ਮਹਿਬੂਬ ਵੀ ਸਾਡੇ ਵੱਲ ਹੀ ਕੋਈ ਨਹੀਂ। ਸਬਰ ਦਾ ਫਲ ਤੇ ਮਿੱਠਾ ਹੁੰਦਾ, ਸਾਡੇ ਸਬਰ ਦਾ ਹੱਲ ਹੀ ਕੋਈ ਨਹੀਂ। ਤੂੰ ਚਾਹੁੰਦਾ ਮੈਂ ਤੈਨੂੰ ਛੱਡਾਂ, ਛੱਡ ਦਿਆਂਗਾ ਗੱਲ ਹੀ ਕੋਈ ਨਹੀਂ, ਹੈ ਛੱਡ ਦਿਆਂਗਾ ਗੱਲ ਹੀ ਕੋਈ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।